ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਕਰਮਜੀਤ ਰਾਣੋ, ਸੇਵਾ ਸੁਸਾਇਟੀ ਰਾਣੋ ਦਾ ਪ੍ਰਧਾਨ ਤੇ R S Khalsa high school ਦਾ ਪੀਟੀਆਈ ਟੀਚਰ। ਅਸੀਂ ਇਹ ਜੰਗਲ ਜਿਹੜਾ ਵਿਰਾਸਤੀ ਜੰਗਲ, ਵੈਸੇ ਤਾਂ ਅਸੀਂ ਚਾਰ ਤਰ੍ਹਾਂ ਸਾਹਿਬਜ਼ਾਦਿਆਂ ਦੇ ਨਾਂ ਤੇ ਵਿਰਾਸਤੀ ਜੰਗਲ ਲਾਏ ਹੋਏ ਨੇ। ਇਹ ਅਸੀਂ ਤੇਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਲਾਇਆ ਸੀਗਾ। ਤਕਰੀਬਨ ਇਹਨੂੰ ਇੱਕ ਸਾਲ ਤਿੰਨ ਕੁ ਮਹੀਨੇ ਹੋਏ ਨੇ। ਆ ਤੁਸੀਂ ਆਲੇ ਦੁਆਲੇ ਦੇਖ ਲਿਓ, ਹੁਣ ਵਿੱਚ ਵੀ ਦਿਖਾਉਂਦੇ ਆ ਵੀ ਕਿੰਨਾ ਸੋਹਣਾ ਹੋ ਗਿਆ। ਦੇਖੋ, ਇੱਕ ਜਿਹੜੀ ਬੜੀ ਹੁਣ ਉਹ ਚੱਲੀ ਹੋਈ ਆ ਵੀ ਛਬੀਲ ਦੇ ਨਾਲ ਤਿੰਨ ਦਰਖਤ ਲਾਓ, ਦਸ ਲਾਓ ਜਾਂ ਪੰਦਰਾਂ ਲਾਓ। ਦੇਖੋ ਤੁਸੀਂ, ਦਰਖਤ ਦਾ ਹਰੇਕ ਸਾਲ ਲੱਖਾਂ ਲੱਗਦੇ, ਮੇਰਾ ਖਿਆਲ ਕਰੋੜਾਂ ਲੱਗਦੇ ਆ, ਪਾਲਦੇ ਕਿੰਨੇ ਆ ਇਹ ਨਹੀਂ ਪਤਾ। ਉਹ ਕੇਰਾਂ ਆਪਾਂ ਫੋਟੋਆਂ ਖਿਚਾ ਲੈਂਦੇ ਆ ਤੇ ਮੁੜ ਕੇ ਆਪਾਂ ਦੇਖਦੇ ਨਹੀਂ। ਅਸੀਂ ਜਿੰਨੀ ਕੁ ਅਸੀਂ ਵੀ ਫੋਟੋਆਂ ਕਰਾਉਂਦੇ ਆ, ਵਧੀਆ ਕੰਮ ਆ, ਫੋਟੋਆਂ ਕਰਾਉਣੀਆਂ ਵੀ ਚਾਹੀਦੀਆਂ ਚੰਗੇ ਕੰਮ ਦੀਆਂ, ਪਰ ਅਸੀਂ ਕਰਾਉਣੇ ਵੀ ਆ ਤੇ ਹੁਣ ਵੀ ਅਸੀਂ ਕਰਾਵਾਂਗੇ। ਆਹ ਤੁਸੀਂ ਸਾਲ ਤੋਂ ਸਾਲ ਤੋਂ ਦੋ ਕੁ ਮਹੀਨੇ ਉੱਤੇ ਹੋਇਆ, ਦੇਖੋ ਕਿੰਨਾ ਖੜਾ। ਅਸੀਂ ਇਹ ਕਹਿੰਦੇ ਵੀ ਇਹਨਾਂ ਨੂੰ ਜਿੰਨੇ ਤੁਸੀਂ ਦੋ ਚਾਹੇ ਦਰਖਤ ਲਾਓ, ਉਹਨੂੰ ਦੋ ਤਿੰਨ ਸਾਲ ਸਾਂਭੋ, ਫੋਟੋਆਂ ਕਰਾ ਕੇ ਉਹਨੂੰ ਸਾਂਭੋ, ਲਾਓ ਬੇਸ਼ੱਕ ਘੱਟ ਲਾਓ ਪਰ ਉਹਨੂੰ ਸਾਂਭੋ, ਐ ਨਹੀਂ ਵੀ ਫੋਟੋਆਂ ਕਰਾ ਕੇ ਛੱਡ ਦਿਓ। ਅਸੀਂ ਫੋਟੋਆਂ ਕਰਾਉਂਦੇ ਆ। ਹੁਣ ਇਹੀ ਅਪੀਲ ਆ ਸਾਡੀ ਵੀ ਜਿੰਨੇ ਕੁ ਚਾਹੇ ਉਹ ਦੋ ਲਾਓ, ਚਾਰ ਲਾਓ, ਪਰ ਉਹਨਾਂ ਨੂੰ ਸਾਂਭੋ ਜ਼ਰੂਰ। ਤੇ ਇਹੀ ਕਿਸਾਨ ਵੀਰਾਂ ਨੂੰ ਅਪੀਲ ਆ ਜਾਂ ਹੋਰ ਜਿਹੜੇ ਬੰਦੇ ਅੱਗ ਲਾਉਂਦੇ ਨੇ, ਉਹ ਕਿੰਨੇ ਐਤਕੀ ਸੜ ਗਏ। ਸਾਰੇ ਕਿਸਾਨ ਹੀ ਕੁਛ ਹੈਗੇ ਨੇ ਜਿਹੜੇ ਲਾਉਂਦੇ ਆ, ਆਪਾਂ ਉਹਨਾਂ ਨੂੰ ਇਹ ਪਾਣੀ ਦੇ ਦਈਏ ਤਾਂ ਉਹੀ ਬਹੁਤ ਆ, ਉਹੀ ਸਾਂਭਿਆ ਜਾਵੇ। ਨਵੇਂ ਦਰਖਤਾਂ ਲਾਉਣ ਨਾਲ ਜਿਹੜੇ ਪੁਰਾਣੇ ਨੇ ਜਿਨ੍ਹਾਂ ਨੂੰ ਆਪਾਂ ਅੱਗ ਲਾਈ ਆ, ਉਹਨਾਂ ਨੂੰ ਇਹ ਸਾਂਭ ਲਓ ਤਾਂ ਵੀ ਧਰਤੀ ਬਚ ਸਕਦੀ ਆ, ਤਾਂ ਵੀ ਆਪਣਾ ਵਾਤਾਵਰਨ ਬਚ ਸਕਦਾ, ਤਾਂ ਵੀ ਪ੍ਰਦੂਸ਼ਣ ਹੋਣ ਤੋਂ ਬਚਿਆ ਜਾ ਸਕਦਾ। ਤੇ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਪੈਸ਼ਲ ਲਾਓ, ਬੇਸ਼ੱਕ ਘੱਟ ਲਾਓ, ਲੱਖਾਂ ਦਰਖਤ ਲੱਗਦੇ ਨੇ ਪਰ ਉਹਨਾਂ ਦੇ ਹੁੰਦੇ ਕਿੰਨੇ ਨੇ ਇਹ ਦੇਖਿਓ। ਹੁਣ ਤੁਸੀਂ ਲਾਇਓ, ਚਾਹੇ ਇੱਕ ਲਾ ਲਿਓ ਚਾਹੇ ਦੋ ਲਾ ਲਿਓ, ਉਹਨੂੰ ਪਾਲਿਓ ਜ਼ਰੂਰ। ਅਸੀਂ ਹਰੇਕ ਸਾਲ ਜਿੰਨੇ ਕੁ ਦਰਖਤ ਲਾਉਂਦੇ ਆ ਓਨੇ ਕੁ ਉਹਨਾਂ ਨੂੰ ਪਾਲਦੇ ਆ। ਆਹ ਹੁਣ ਇੱਕ ਸਾਲ ਸਿਰਫ ਦੋ ਮਹੀਨੇ ਹੋਏ, ਤੁਹਾਨੂੰ ਵਿੱਚ ਫਿਰ ਕੇ ਦਿਖਾਉਂਦੇ ਆ। ਦੇਖੋ ਕਿੰਨੇ ਸੋਹਣੇ ਸਾਡੇ ਵਿਦਿਆਰਥੀ ਦੇਖੋ ਅੱਜ ਵੀ ਲੱਗੇ ਹੋਏ ਨੇ। ਅਸੀਂ ਚਾਰ ਤਰੀਕ ਨੂੰ ਆਏ ਆ, ਚਾਰ ਜੂਨ ਨੂੰ ਅਸੀਂ ਛੁੱਟੀਆਂ ਦੇ ਵਿੱਚ ਵੀ ਗੇੜਾ ਮਾਰਦੇ ਰਹਿੰਦੇ ਆ। ਇਹਦੇ ਵਿੱਚ ਸਾਡੇ ਵਿਦਿਆਰਥੀ ਹੋਰ ਵੀ ਸਾਡਾ ਚੌਕੀਦਾਰ ਵੀ ਅਸੀਂ ਦੇਖਦੇ ਰਹਿੰਦੇ ਆ, ਅੱਜ ਵੀ ਲੱਗੇ ਹੋਏ ਨੇ। ਤੁਹਾਨੂੰ ਦਿਖਾਉਣਾ ਆ ਜਾਓ ਵੀ ਇਹਦੇ ਵਿੱਚ ਅੱਡੋ ਅੱਡ ਤਰ੍ਹਾਂ ਦੇ ਲੱਗੇ ਹੋਏ ਨੇ ਤੇ ਕਿੱਡਾ ਸੋਹਣਾ ਹੋ ਗਿਆ। ਦੇਖੋ ਜੰਗਲ ਵੀ ਦੇਖੋ ਕਿੰਨਾ ਸੋਹਣਾ ਵਿਰਾਸਤੀ ਜੰਗਲ, ਇਹਦੇ ਅੱਡੋ ਅੱਡ ਤਰ੍ਹਾਂ ਦੇ ਲੱਗੇ ਹੋਏ ਨੇ। ਦੇਖੋ ਵੀ ਕਿੱਡੇ ਕਿੱਡੇ ਬੜੇ ਨੇ ਇਹਦੇ ਵਿੱਚ ਦਰਖਤ, ਤੇ ਟਾਹਲੀ ਆ, ਕਿਤੇ ਤੂਤ ਆ, ਕਿਤੇ ਕਿਤੇ ਆ ਦੇਖੋ ਅਰਜਨ ਆ। ਇਹ ਸਾਰੇ ਦਰਖਤ ਅੱਡੋ ਅੱਡ ਤਰ੍ਹਾਂ ਦੇ ਨੇ ਤਕਰੀਬਨ ਲੱਗੇ ਹੋਏ। ਇਹ ਬਹੁਤ ਸੋਹਣੇ ਲੱਗਦੇ ਨੇ। ਕਿਤੇ ਆ ਸਾਫ ਆ, ਕਿਤੇ ਆ ਦੇਖੋ ਅਮਰੂਦ ਆ, ਕਿਤੇ ਆਹ ਮਸੂੜਾ ਜਿਹੜਾ ਪਹਿਲਾਂ ਆਪਣੇ ਲੱਗਦੇ ਹੁੰਦੇ ਸੀ। ਜਿੰਨੇ ਵੀ ਤੁਸੀਂ ਦੇਖੀ ਜਾਓਗੇ, ਦੇਖੋ ਕਿੱਡੇ ਕਿੱਡੇ ਬੜੇ ਹੋ ਗਏ। ਕਿਤੇ ਸਾਡੇ ਕੋਲੇ ਆਪਣੇ ਜਾਮਣ ਵੀ ਲੱਗੀ ਹੋਈ ਆ, ਅੰਬ ਵੀ ਲੱਗੇ ਹੋਏ, ਚਾਰੇ ਪਾਸੇ ਸਾਡੇ ਦਰਖਤ ਲਾਏ ਹੋਏ ਨੇ। ਦੇਖੋ, ਫੁੱਲਾਂ ਵਾਲੇ ਵੀ ਨੇ। ਆ ਸਾਡੇ ਬੱਚੇ ਅੱਜ ਵੀ ਆਏ ਨੇ ਛੁੱਟੀ ਵਾਲੇ ਦਿਨ ਸਪੈਸ਼ਲ ਇਹਦੇ ਲਈ ਪਾਣੀ ਲਾਉਣ ਲਈ ਆਉਣੇ ਆ। ਅੱਜ ਵੀ ਇਹਦੇ ਵਿੱਚ ਆਹ ਲੱਗੇ ਹੋਏ ਨੇ ਪਾਣੀ ਲਾਉਣ ਲਈ, ਸਾਰੇ ਤਰ੍ਹਾਂ ਦੇ ਹੈਗੇ। ਇਸ ਲਈ ਇਹਨਾਂ ਨੂੰ ਜਿੰਨਾ ਸੰਭਾਲ, ਹੁਣ ਕਿਉਂ ਗਰਮੀ ਦਾ ਟਾਈਮ ਆ, ਜਿੰਨਾ ਸੰਭਾਲਿਆ ਜਾਵੇ ਉਹਨਾਂ ਓਨਾ ਹੀ ਵਧੀਆ, ਪਾਣੀ ਤੋਂ ਬਚਾਇਆ ਜਾਵੇ। ਸਾਡੀ ਤਾਂ ਇਹੀ ਬੇਨਤੀ ਆ ਸਾਰਿਆਂ ਨੂੰ ਵੀ ਜਿੰਨਾ ਪਾਣੀ ਤੋਂ ਪਾਣੀ ਲਾਇਆ ਜਾਵੇ ਓਨਾ ਹੀ ਓਨਾ ਓਨਾ ਹੀ ਵਧੀਆ। ਤੇ ਆਪਾਂ ਇਹਨਾਂ ਨੂੰ ਸੰਭਾਲੀਏ, ਆਪਾਂ ਲਾਉਣ ਦੀ ਕੋਸ਼ਿਸ਼ ਬੇਸ਼ੱਕ ਘੱਟ ਕਰੋ ਤੇ ਉਹਨਾਂ ਜਿਹੜੇ ਲੱਗੇ ਹੋਏ ਨੇ ਉਹਨਾਂ ਨੂੰ ਇਹ ਸੰਭਾਲ ਲਈਏ। ਇਹੀ ਸਾਡੀ ਰਿਕੁਐਸਟ ਆ, ਸਾਡੀ ਬੱਚਿਆਂ ਕੰਨੀਓ ਵੀ ਤੇ ਸਾਡੀ ਸੋਸਾਇਟੀ ਕੰਨੀਓ ਵੀ, ਸਾਡੇ ਸਕੂਲ ਕੰਨੀਓ ਵੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।